ਹਾਂਜੀ, ਇਹ ਜੀ 14 15 11 2025 ਦੀ ਦਰਮਿਆਨੀ ਰਾਤ ਨੂੰ ਥਾਣੇ ਖੇੜੇ ਗੰਡਿਆ ਵਿਖੇ ਇਤਲਾਹ ਮਿਲੀ ਕਿ ਐਵੇਂ ਕਰਕੇ ਬਹਾਦਰ ਸਿੰਘ ਨਾਮ ਦਾ ਬੰਦਾ, ਉਹਦੀ ਡੈੱਡ ਬੋਡੀ ਵਿਹੜੇ 'ਚ ਪਈ ਹੈ। ਤੇ ਉੱਥੇ ਜਾ ਕੇ ਤੁਰੰਤ SHO ਤੇ ਉਹਨਾਂ ਦੀ ਟੀਮ ਨੇ ਤੇ ਅਸੀਂ ਜਾ ਕੇ ਉੱਥੇ ਵੇਖਿਆ ਤੇ ਇੱਕ 45 ਸਾਲ ਦਾ ਬੰਦਾ ਸੀਗਾ, ਉਹਦੀ ਮਤਲਬ ਅੱਧੀ ਸੜੀ ਲਾਸ਼ ਪਈ ਸੀ, ਜੋ ਅਸੀਂ ਤੁਰੰਤ ਉਹਨੂੰ ਮੋਰਚਰੀ 'ਚ ਭੇਜਿਆ ਤੇ ਉਹ ਤੋਂ ਬਾਅਦ ਟੈਕਨੀਕਲ ਤਰੀਕੇ ਨਾਲ ਤਫਤੀਸ਼ ਕੀਤੀ। ਸਾਡੇ ਮਾਨਯੋਗ SSP ਸਾਹਿਬ ਸ਼੍ਰੀ ਗੌਤਮ ਸ਼ਰਮਾ IPS ਤੇ SPD Gurbans Bains ਜੀ ਦੇ ਦਿਸ਼ਾ ਨਿਰਦੇਸ਼ ਹੇਠ ਇੱਕ ਟੀਮ ਬਣਾਈ ਗਈ SHO ਖੇੜੀ ਗੰਡਿਆ ਦੀ ਨਿਗਰਾਨੀ ਹੇਠ, ਤੇ ਉਹ ਟੀਮ ਨੇ ਟੈਕਨੀਕਲ ਤਰੀਕੇ ਨਾਲ ਤਫਤੀਸ਼ ਕਰਕੇ ਇਹਦੇ 'ਚ ਪਤਾ ਲੱਗਿਆ ਵੀ ਇਹਦਾ ਜਿਹੜਾ ਭਤੀਜਾ ਹੈ, ਗੁਰਜੰਟ ਸਿੰਘ, ਉਹਨੇ ਇਹਦੀ ਮਤਲਬ ਇਹਨੂੰ ਮਾਰਿਆ। ਤੇ ਇਹ ਜਿਹੜਾ ਇਹਨਾਂ ਦਾ ਪਿੱਛੇ ਮਤਲਬ ਜੋ ਇਹ ਬੈਕਗ੍ਰਾਉਂਡ ਸੀ, ਉਹਦੇ ਵਿੱਚ ਇਹ ਸੀ ਵੀ ਇਹ ਜਿਹੜਾ ਬਹਾਦਰ ਸਿੰਘ ਸੀ, ਇਹ ਛੜਾ ਬੰਦਾ ਸੀਗਾ ਤੇ ਛੜਾ ਹੋਣ ਕਰਕੇ ਇਹਨੇ ਮਤਲਬ ਆਪਣਾ ਇੱਕ ਦੂਜਾ ਖੁਸ਼ਪ੍ਰੀਤ ਭਤੀਜੇ ਨੂੰ ਗੋਦ ਲਿਆ ਹੋਇਆ ਸੀਗਾ। ਤੇ ਜਿਹੜਾ ਉਹਦਾ ਭਰਾ ਗੁਰਜੰਟ ਸਿੰਘ ਸੀਗਾ, ਜਿਹੜਾ ਦੋਸ਼ੀ ਹੈ, ਉਹਨੂੰ ਇਹ ਸੀਗਾ ਵੀ ਇਹ ਜ਼ਮੀਨ ਜਿਹੜੀ ਖੁਸ਼ਪ੍ਰੀਤ ਨੂੰ ਦੇ ਜਾਊਗਾ ਤੇ ਉਹਨੇ ਮਤਲਬ ਇਹਦੇ ਕਰਕੇ ਆਪਸ 'ਚ ਇਹਨਾਂ ਦੀ ਖੁੰਦਕਬਾਜ਼ੀ ਚੱਲਦੀ ਸੀ। ਉਹਨੇ ਇਸੇ ਵਜ੍ਹਾ ਰੰਜਿਸ਼ ਕਰਕੇ 14-15 ਦਿਨਾਂ ਦੀ ਰਾਤ ਨੂੰ ਇਹਦੇ ਪਹਿਲਾਂ ਤਾਂ ਸਿਰ 'ਚ ਕਹੀ ਮਾਰੀ, ਫਿਰ ਇਹਨੇ ਪਹਿਲਾਂ ਹੀ ਪੈਟਰੋਲ ਉੱਥੋਂ ਮੋਟਰਸਾਈਕਲ 'ਚੋਂ ਕੱਢਿਆ ਹੋਇਆ ਸੀਗਾ, ਉਹਦੇ ਨਾਲ ਇਹਨੇ ਪੈਟਰੋਲ ਨਾਲ ਜਿਹੜੀ ਡੈੱਡ ਬੋਡੀ ਇਹਦੀ ਉੱਤੇ ਸੇਕ ਕੇ ਅੱਗ ਲਾਤੀ, ਜਿਹੜੀ ਅੱਧੀ ਡੈੱਡ ਬੋਡੀ ਸੜ ਗਈ। ਫਿਰ ਇਹ ਛੜਾ ਸੀਗਾ, ਇਕੱਲਾ ਹੀ ਰਹਿੰਦਾ ਸੀਗਾ, ਤਾਂ ਕਰਕੇ ਉੱਥੇ ਮੌਕੇ ਤੇ ਮਤਲਬ ਇਹਨੂੰ ਕੋਈ ਬਚਾਉਣ ਵਾਸਤੇ ਜਲਦੀ ਕੋਈ ਨਹੀਂ ਆਇਆ।
ਕਿੰਨੀ ਕੁ ਜ਼ਮੀਨ ਸੀ ਸਰ ਇਹਨਾਂ ਦੀ?
ਇਹ ਕਰੀਬ 2-3 ਵਿੱਘੇ ਜ਼ਮੀਨ ਸੀ।
ਸੱਕਾ ਚਾਚਾ ਸੀ ਇਹਦਾ?
ਹਾਂਜੀ, ਸਕਾ ਚਾਚਾ ਸੀ।
ਤੇ ਜਿਹੜਾ ਗੋਦ ਲਿਆ ਹੋਇਆ ਸੀਗਾ ਤੇ ਜਿਹਨੇ ਮਾਰਿਆ ਜੀ, ਇਹ ਦੋਨੇ ਸਗੇ ਬ੍ਰਦਰ?
ਇਹ ਸਕੇ ਭਰਾ ਸੀ ਜੀ। ਇੱਕ ਨੂੰ ਗੋਦ ਲਿਆ ਸੀ ਖੁਸ਼ਪ੍ਰੀਤ ਨੂੰ, ਜਿਹਨੇ ਮਾਰਿਆ ਗੁਰਜੰਟ ਸਿੰਘ ਸੀਗਾ ਤੇ ਸਕਾ ਚਾਚਾ ਸੀ ਇਹਨਾਂ ਦਾ। ਇਹ SHO ਖੇੜੀ ਗੰਡਿਆ ਦੀ ਟੀਮ ਨੇ 24 ਘੰਟਿਆਂ 'ਚ ਇਹ ਜਿਹੜਾ ਮਰਡਰ ਦਾ ਕੇਸ ਸੀਗਾ, ਇਹ ਟਰੇਸ ਕਰਤਾ ਤੇ ਹੁਣ ਦੋਸ਼ੀ ਰਿਮਾਂਡ ਤੇ। ਅਸੀਂ ਕਹੀ ਜਿਹੜੀ ਵਰਤੀ ਗਈ ਤੇ ਹੋਰ ਜਿਹੜਾ ਸਮਾਨ ਸੀ, ਉਹ ਅਸੀਂ ਬਰਾਮਦ ਕਰਾ ਲਿਆ।
ਸਰ, ਕੋਈ ਲੱਗਿਆ ਜੀ ਪਤਾ ਜਿਹੜਾ ਦੋਸ਼ੀ ਹੈਗਾ, ਉਹਦਾ ਕੋਈ ਪੁਰਾਣਾ ਰਿਕਾਰਡ, ਕੋਈ ਕ੍ਰਿਮੀਨਲ ਹੋਵੇ?
ਨਹੀਂ ਜੀ, ਹਜੇ ਤੱਕ ਕੁਝ ਨਹੀਂ ਇਹੋ ਜਿਹਾ ਕ੍ਰਿਮੀਨਲ ਰਿਕਾਰਡ ਦਾ।
ਕਿਆ ਮਨਸ਼ਾ ਕਿਆ ਸੀ ਸਰ?
ਮਨਸ਼ਾ ਜੀ ਉਹੀ ਵੀ ਇਹਨੂੰ ਸੀਗਾ ਵੀ ਜ਼ਮੀਨ ਮਤਲਬ ਜਿਹੜੀ ਹੈ ਮੈਨੂੰ ਦਵੇ। ਪਹਿਲਾਂ ਵੀ ਉਹਨੂੰ ਕਹਿੰਦਾ ਰਹਿੰਦਾ ਸੀਗਾ ਵੀ ਤੂੰ ਜ਼ਮੀਨ ਅੱਧੀ ਅੱਧੀ ਕਰ, ਕਿਉਂਕਿ ਇਹ ਛੜਾ ਸੀਗਾ ਬਹਾਦਰ ਸਿੰਘ ਮਰਨ ਵਾਲਾ, ਤੇ ਉਹਦੇ ਕਰਕੇ ਇਹਨੂੰ ਸੀ ਵੀ ਸਾਨੂੰ ਦੋਨਾਂ ਨੂੰ ਜ਼ਮੀਨ ਦਵੇ, ਪਰ ਇਹਨੇ ਖੁਸ਼ਪ੍ਰੀਤ ਸਿੰਘ ਨੂੰ ਗੋਦ ਲਿਆ ਹੋਇਆ ਸੀਗਾ, ਜਿਹਦੇ ਕਰਕੇ ਉਹਨੇ ਮਤਲਬ ਵਜ੍ਹਾ ਰੰਜਿਸ਼ ਕਰਕੇ ਇਸੇ ਕਰਕੇ ਉਹਨੂੰ ਮਾਰਤਾ।
2-3 ਵਿੱਘੇ ਜ਼ਮੀਨ ਵਿੱਚ ਕਤਲ ਕਰਤਾ ਚਾਚਾ?
ਹਾਂਜੀ, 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 ਹਾਂਜੀ। ਕਾਫੀ ਗਰੀਬ ਪਰਿਵਾਰ ਤੋਂ ਸੀਗੇ ਇਹ ਤੇ।